ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗਾ। ਸੋ ਤੁਸੀਂ ਜੇਕਰ ਲੰਬੇ ਸਮੇਂ ਤੋਂ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ ਤਾਂ ਬੇਨਤੀ ਹੈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਲੋਕਾਂ ਤੱਕ ਵੀਡੀਓ ਵੱਧ ਤੋਂ ਵੱਧ ਪਹੁੰਚ ਜਾਂਦੀ ਹੈ। ਔਰ ਵੀਡੀਓ ਪੂਰੀ ਵੇਖਣ ਤੋਂ ਬਾਅਦ ਆਪਣੇ ਸੁਝਾਅ ਵੀ ਦਿਆ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ, ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰਿਆ ਕਰੋ। ਜਿਵੇਂ ਤੁਹਾਨੂੰ ਜਾਣਕਾਰੀ ਮਿਲੀ ਹੈ, ਇਸ ਤਰ੍ਹਾਂ ਹੋਰ ਵੀ ਕਿਸੇ ਦੀ ਜਾਣਕਾਰੀ ਵਿੱਚ ਵਾਧਾ ਹੋਵੇ, ਕਿਸੇ ਜ਼ਰੂਰਤਮੰਦ ਦਾ ਲੋੜ ਵੇਲੇ ਜਿਹੜਾ ਉਹਨੂੰ ਪਤਾ ਲੱਗ ਸਕੇ, ਉਹਦਾ ਭਲਾ ਹੋ ਸਕੇ। ਸੋ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਪਿਛਲੇ ਸਮੇਂ ਦੇ ਵਿੱਚ ਆਪਾਂ DSP account ਦੇ ਸੰਬੰਧ ਵਿੱਚ ਸਟੇਟ ਬੈਂਕ ਆਫ ਇੰਡੀਆ ਕੀ ਕੀ ਸਹੂਲਤਾਂ ਦੇ ਰਿਹਾ, ਉਹਦੀ ਜਾਣਕਾਰੀ ਸਾਂਝੀ ਕੀਤੀ ਸੀ। ਸੋ ਅੱਜ ਆਪਾਂ ਸਰੋਤਿਆਂ ਦੇ ਸਵਾਲਾਂ ਦੇ ਜਵਾਬਾਂ ਦੇ ਸੰਬੰਧ ਵਿੱਚ ਵੀ ਔਰ ਇੱਕ ਹੋਰ ਭਾਰਤ ਦੀ ਸਰਕਾਰੀ ਬੈਂਕ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਸੈਲਰੀ ਔਰ ਪੈਨਸ਼ਨ ਅਕਾਊਂਟ ਨੇ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਸੋ ਇਹ ਬੈਂਕ ਹੈ ਪੰਜਾਬ ਨੈਸ਼ਨਲ ਬੈਂਕ, ਭਾਰਤ ਦੀ ਬਹੁਤ ਪੁਰਾਣੀ ਬੈਂਕ ਹੈ ਔਰ ਬਹੁਤ ਸਾਰੇ ਲੱਖਾਂ ਜਿਹੜੇ ਕਸਟਮਰ ਅਕਾਊਂਟ ਹੋਲਡਰ ਇਸ ਬੈਂਕ ਨਾਲ ਜੁੜੇ ਹੋਏ ਨੇ। ਸੋ ਇਸ ਬੈਂਕ ਦੇ ਵਿੱਚ ਭਾਰਤ ਸਰਕਾਰ ਦੇ ਨਾਲ, ਡਿਫੈਂਸ ਮਿਨਿਸਟਰੀ ਦੇ ਨਾਲ ਜਿਹੜਾ MOU sign ਕੀਤਾ ਗਿਆ, ਉਹਦੇ ਤਹਿਤ DSP account salary ਤਨਖਾਹ ਲੈਣ ਵਾਲਿਆਂ ਨੂੰ ਤੇ DSP pension account ਵਾਲਿਆਂ ਨੂੰ ਕੀ ਕੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਔਰ ਉਸ ਤੋਂ ਵੀ ਪਹਿਲਾਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਕਿੰਨਾ ਕਿੰਨਾ ਮਹਿਕਮਿਆਂ ਨੂੰ ਜਿਹੜਾ DSP salary ਔਰ ਪੈਨਸ਼ਨ ਅਕਾਊਂਟ ਦੇ ਬੈਨੀਫਿਟ ਦਿੱਤੇ ਜਾਂਦੇ ਨੇ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਤੁਹਾਡੇ ਆਸ-ਪਾਸ ਇਹਨਾਂ ਮਹਿਕਮਿਆਂ ਦੇ ਵਿੱਚੋਂ ਕੋਈ ਵੀ ਨੌਕਰੀ ਕਰ ਰਿਹਾ ਜਾਂ ਪੈਨਸ਼ਨ ਆਇਆ ਹੋਇਆ ਤਾਂ ਤੁਸੀਂ ਉਹਨਾਂ ਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰ ਸਕਦੇ ਹੋ। ਸੋ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਸਭ ਤੋਂ ਪਹਿਲੀ ਗੱਲ, ਭਾਰਤੀ ਸੈਨਾ ਦੇ ਜਿਹੜੇ ਤਿੰਨ ਮੁੱਖ ਅੰਗ ਨੇ, ਏਅਰ ਫੋਰਸ, ਆਰਮੀ, ਨੇਵੀ, ਜਲ ਸੈਨਾ, ਥਲ ਸੈਨਾ, ਹਵਾਈ ਸੈਨਾ, ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਰੈਂਕ ਸਹਿਬਾਨ ਜਿੰਨੇ ਵੀ ਉਹਨਾਂ ਵਿੱਚ ਹੇਠਲੇ ਰੈਂਕ ਤੋਂ ਲੈ ਕੇ ਹਾਈਐਸਟ ਰੈਂਕ ਅਫਸਰ ਤੱਕ, ਔਰ ਇਹਨਾਂ ਤਿੰਨਾਂ ਸੈਨਾਵਾਂ ਦੇ ਵਿੱਚ ਜੋ ਨੌਕਰੀ ਕਰਨ ਤੋਂ ਬਾਅਦ ਪੈਨਸ਼ਨ ਆਏ ਨੇ, ਪੈਨਸ਼ਨਰ ਨੇ, ਰਿਟਾਇਰਡ ਪਰਸਨ ਨੇ, ਚਾਹੇ ਉਹ ਕਿਸੇ ਵੀ ਰੈਂਕ ਵਿੱਚ ਨੇ, ਔਰ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਜਿਹੜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ, ਜਿਸ ਵਿੱਚ DSP account ਨੂੰ pnb rakshakplusscheme ਦਾ ਨਾਮ ਦਿੱਤਾ ਗਿਆ ਹੈ। ਜਿਵੇਂ ਸਟੇਟ ਬੈਂਕ ਦੇ ਵਿੱਚ ਇਹਨੂੰ ਡਿਫੈਂਸ ਸੈਲਰੀ ਪੈਕੇਜ ਅਕਾਊਂਟ ਕਿਹਾ ਜਾਂਦਾ ਹੈ, ਉਸ ਤਰ੍ਹਾਂ PNB ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇਸਨੂੰ pnb rakshakplusscheme ਦਾ ਨਾਮ ਦਿੱਤਾ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਤਿੰਨਾਂ ਸੈਨਾਵਾਂ ਨੂੰ ਲਾਗੂ ਹੈ। ਉਸ ਤੋਂ ਬਾਅਦ ਇਹ scheme Border Security Force, CRPF, Central Reserve Police Force ਔਰ CISF, Central Industrial Security Force, ਉਸ ਨੂੰ ਇਹ ਸਹੂਲਤ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ITBP, Indo Tibetan Border Police, State Police Force, ਜਿੰਨੀਆਂ ਵੀ ਰਾਜਾਂ ਦੀਆਂ ਪੁਲਿਸ ਫੋਰਸ ਨੇ ਉਹਨਾਂ ਨੂੰ, ਔਰ ਮੈਟਰੋ ਪੁਲਿਸ, ਔਰ ਉਸ ਤੋਂ ਇਲਾਵਾ ਦਿੱਲੀ ਪੁਲਿਸ, ਮੁੰਬਈ ਪੁਲਿਸ, ਕੋਲਕਾਤਾ ਪੁਲਿਸ, ਜਿੰਨੇ ਵੀ ਏ ਕਲਾਸ ਸਿਟੀ ਨੇ ਉਹਨਾਂ ਦੀ ਜਿਹੜੀ ਪੁਲਿਸ ਹੈ ਉਹਨਾਂ ਨੂੰ ਇਹ ਸਹੂਲਤ ਜਿਹੜੀ ਦਿੱਤੀ ਜਾਂਦੀ ਹੈ। ਰਾਅ ਦੇ ਸਟਾਫ ਨੂੰ ਸਹੂਲਤ ਦਿੱਤੀ ਜਾਂਦੀ ਹੈ। ਇੰਟੈਲੀਜੈਂਸ ਬਿਊਰੋ, IB ਜਿਹੜਾ ਇੰਡੀਆ ਦਾ, ਉਹਦੇ ਸਟਾਫ ਨੂੰ ਜਿਹੜਾ ਰਕਸ਼ਕ ਪਲੱਸ ਸਕੀਮ ਦੇ ਤਹਿਤ PNB bank ਵਿੱਚ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ। ਔਰ ਇਹਦੇ ਨਾਲ ਨਾਲ CBI ਨੂੰ, ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਔਰ ਇੰਡੀਅਨ ਕੋਸਟ ਗਾਰਡ, ਉਹਦੇ ਸਾਰੇ ਸਟਾਫ ਨੂੰ, ਪੈਰਾ ਮਿਲਟਰੀ ਪਰਸਨਲ ਉਹਨਾਂ ਨੂੰ, ਔਰ ਜਿਹੜੇ ਜੈਂਟਲਮੈਨ ਕੈਡੇਟਸ ਤੇ ਸਪੈਸ਼ਲ ਫੋਰਸ, ਸੈਂਟਰਲ ਚਾਹੇ ਉਹ ਸਟੇਟ ਲੈਵਲ ਦੀ ਹੈ, ਉਹਨਾਂ ਸਾਰਿਆਂ ਨੂੰ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ pnb Rakshak plus scheme ਦੇ ਤਹਿਤ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। ਜੇਕਰ ਤੁਸੀਂ ਆਪ ਜਾਂ ਤੁਹਾਡਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਇਹਨਾਂ ਫੋਰਸਾਂ ਵਿੱਚ ਕੰਮ ਕਰਦਾ ਹੈ, ਤੁਸੀਂ ਉਹਨਾਂ ਨੂੰ PNB bank ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰ ਸਕਦੇ ਹੋ। ਔਰ ਇਹਦੇ ਨਾਲ ਨਾਲ ਇਹ ਜਿਹੜੀ ਸਕੀਮ ਹੈ, ਇਹ ਅਸਾਮ rifle, special forces, SSB, RPF, Special Protection Group ਔਰ NDRF ਔਰ ਉਸ ਤੋਂ ਇਲਾਵਾ ਫਾਇਰ ਫਾਈਟਰ ਤੇ ਜਿਹੜੇ ਟ੍ਰੇਨੀ ਨੇ ਫਾਇਰ ਫਾਈਟਿੰਗ ਦੇ ਵਿੱਚ, ਉਹਨਾਂ ਨੂੰ ਵੀ ਇਹ ਜਿਹੜੀ ਸਹੂਲਤ ਹੈ ਇਹ PNB bank ਵੱਲੋਂ ਦਿੱਤੀ ਜਾਂਦੀ ਹੈ। ਔਰ ਉਸ ਤੋਂ ਇਲਾਵਾ ਇਹ ਜਿਹੜੀ ਸਹੂਲਤ ਹੈ, ਜਿੰਨੇ ਵੀ ਡਿਫੈਂਸ ਫੋਰਸ ਦੇ ਵਿੱਚ ਸਿਵਲੀਅਨ ਕੰਮ ਕਰਦੇ ਨੇ, ਜਿਨ੍ਹਾਂ ਦੀ ਜਿਹੜੀ ਪੈਨਸ਼ਨ ਹੈ ਜਾਂ ਉਹ ਸਪਰਸ਼ ਦੇ ਵਿੱਚ ਆਉਂਦੀ ਹੈ, ਚਾਹੇ ਉਹ ਕਿਸੇ ਵੀ ਅਹੁਦੇ ਤੇ ਕੰਮ ਕਰਦੇ ਨੇ ਜਾਂ ਉਹ ਕਰ ਚੁੱਕੇ ਨੇ, ਸੋ ਉਹਨਾਂ ਨੂੰ ਵੀ ਇਸ ਬੈਂਕ ਦੇ ਵਿੱਚ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਅਗਨੀਪਥ ਸਕੀਮ ਦੇ ਤਹਿਤ ਜਿੰਨੇ ਵੀ ਅਗਨੀਵੀਰ, ਚਾਹੇ ਉਹ ਏਅਰ ਫੋਰਸ ਵਿੱਚ, ਨੇਵੀ ਵਿੱਚ ਜਾਂ ਆਰਮੀ ਵਿੱਚ ਭਰਤੀ ਹੋਏ ਨੇ, ਉਹਨਾਂ ਨੂੰ ਵੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇਹ ਜਿਹੜਾ DSP account ਹੈ, pnb Rakshak plus scheme ਦੇ ਤਹਿਤ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। ਸੋ ਆਪਾਂ ਅਗਲੀ ਵੀਡੀਓ ਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਡਿਫੈਂਸ ਸਟਾਫ ਦੇ ਵਿੱਚ ਔਨ ਜੌਬ ਕੰਮ ਕਰ ਰਹੇ ਨੂੰ, ਸਾਰੇ ਰੈਂਕਾਂ ਨੂੰ ਤੇ ਜਿਹੜੇ ਪੈਨਸ਼ਨ ਆ ਚੁੱਕੇ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਸੋ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਚੈਨਲ ਦੇ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ ਵੀਰ, ਭੈਣ, ਦੋਸਤ, ਮਿੱਤਰ ਸਾਰੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।